ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ।
system
ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੇ ਬਰਬਰੀ ਸਟੱਫ ਦੇ ਸੂਟ ਲੈ ਕੇ ਆਏ ਹਾਂ।
ਉਹੀ ਰਹਿ ਗਈ
ਹੋਰ ਵੀ Colour Combination ਅਤੇ ਸਟੱਫ ਵੀ ਅਲੱਗ ਤੋਂ ਹੈ, ਜੋਰਜੱਟ ਦਾ ਸਟੱਫ ਵੀ ਹੈ। ਠੀਕ ਹੈ ਜੀ, ਦਿਖਾਉਂਦੇ ਹਾਂ। ਤੇ ਜਿਹੜੇ ਅੱਜ ਦੇ ਸੂਟ ਹੈ ਵੀਡੀਓ ਵਿੱਚ, ਉਹ ਵਿਦਆਊਟ ਦੁਪੱਟੇ ਤੋਂ ਹੈ, ਪ੍ਰਿੰਟਡ ਸੂਟ ਹੈ, ਆਲ ਓਵਰ ਸੂਟ ਵੀ ਹੈ ਤੇ ਮੈਚਿੰਗ ਸੂਟ ਵੀ ਹੈ।
ਵੀਹ ਹਜ਼ਾਰ
ਠੀਕ ਹੈ ਜੀ, ਦਿਖਾਉਂਦੇ ਹਾਂ। ਜਿਵੇਂ ਦੇਖੋ,
ਇਸ ਕੰਮ ਦੀ ਬਾਰੇ ਮੈਂ ਬੈਠਾ ਹੋਇਆ।
ਮਸਟਰਡ ਕਲਰ ਫਲਾਵਰਾਂ ਵਾਲਾ ਤੇ ਇਹਦੇ ਵਿੱਚ ਆਰੀ ਵਰਕ ਕੀਤਾ ਹੋਇਆ ਜੀ।
ਮੈਨੂੰ ਪਤਾ ਬਾਅਦ ਥੋੜਾ ਕਰ ਦੇਣਾ ਇਹ ਬਸ।
ਸਾਰੇ ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੈ ਜੀ। ਪ੍ਰਿੰਟ ਵੀ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ, ਫਲਾਵਰ ਵੀ ਹੈ ਤੇ ਲਾਈਨਿੰਗ ਦੇ ਵਿੱਚ ਵੀ ਡਿਜ਼ਾਈਨ ਹੈ ਜੀ। ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ, ਮਸ਼ਲੀਨ ਦੀ ਮਸ਼ਲੀਨ ਦੀ ਬਾਟਮ ਰਹੇਗੀ ਜੀ। ਬਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਇੱਕ ਬਰਾਊਨ ਕਲਰ ਹੈ ਜੀ ਇਹਦੇ ਵਿੱਚ ਤੇ ਬਹੁਤ ਸੋਹਣਾ ਜੀ, Colour Combination ਵੀ ਬਹੁਤ ਵਧੀਆ ਤੇ ਇਹਦੇ ਨਾਲ ਵੀ ਪਲੇਨ ਬਾਟਮ ਹੈ ਜੀ, ਮਸ਼ਲੀਨ ਦੀ ਬਾਟਮ ਰਹੇਗੀ, ਸ਼ਾਈਨ ਦੇ ਵਿੱਚ ਹੈ ਜੀ। ਇਹ ਵੀ ਮੈਚਿੰਗ ਵਿੱਚ ਕੰਟਰਾਸਟ ਬਹੁਤ ਵਧੀਆ ਹੈ ਜੀ। ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ।
पाँच सौ करोड़ एक दिन में कमाने वाली दो हज़ार पच्चीस में मूवी पूरी साउथ को राजपूरा।
ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਆਫ ਵਾਈਟ ਕਲਰ ਦੀ। ਸਾਰੇ ਪ੍ਰਿੰਟ ਬਹੁਤ ਵਧੀਆ ਹੈ ਜੀ। ਪਲੇਨ ਬਾਟਮ ਰਹੇਗੀ ਜੀ ਆਫ ਵਾਈਟ ਕਲਰ ਦੀ। ਇਹ ਵੀ ਪ੍ਰਿੰਟ Colour Combination ਬਹੁਤ ਵਧੀਆ ਹੈ ਜੀ। ਹਾਂਜੀ, ਇੱਕ ਇਹ ਕਲਰ ਹੈ ਜੀ। ਇਹ ਕਲਰ ਵੀ ਬਹੁਤ ਪਿਆਰਾ ਹੈ ਜੀ, ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਇਦਾਂ ਦੀ। ਬਹੁਤ ਸੋਹਣੇ ਸਰਦਾਰੀ ਦੇ ਕਲਰ ਹੈ ਜੀ, ਗਰਲਸ ਲੁੱਕ ਵਾਸਤੇ ਵੀ, ਵੱਡੀ ਉਮਰ ਦੇ ਵਾਸਤੇ ਵੀ ਸਾਰੇ ਸੋਹਣੇ ਕਲਰ ਹੈ ਜੀ। ਇਹ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਲਾਈਟ ਡਾਰਕ ਦੋਨੋਂ ਕੰਬੀਨੇਸ਼ਨ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਕਲਰ ਹੈ ਜੀ ਇਹ ਹੈ ਜੀ। ਵਿਸਕੋਸ ਦੇ ਵਿੱਚ ਹੈ ਜੀ ਇਹ। ਹਾਂਜੀ, ਇੱਕ ਇਹ ਪ੍ਰਿੰਟ, ਇਹ ਛੋਟੇ ਪ੍ਰਿੰਟ ਦੇ ਵਿੱਚ ਹੈ, ਲਵੈਂਡਰ, ਇਹ ਛੋਟੇ ਪ੍ਰਿੰਟ ਦੇ ਵਿੱਚ ਹੈ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਸੂਟ ਹੈ ਜੀ ਸੇਮ ਡਿਜ਼ਾਈਨ ਦੇ ਵਿੱਚ। ਇਹਦੇ ਵਿੱਚ ਤਿੰਨ ਕਲਰ ਹੈ ਜੀ। ਮਸਟਰਡ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ, ਲੈਸ਼ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਬਣੇਗਾ ਜੀ। ਕਈ ਵਾਰ ਦੁਪੱਟੇ ਘਰ ਪਏ ਹੁੰਦੇ ਆ ਜੀ, ਉਹ ਆਪਾਂ ਮੈਚ ਕਰ ਸਕਦੇ ਹਾਂ, ਡਾਈ ਦੁਬਾਰੇ ਕਰਾ ਸਕਦੇ ਹਾਂ। ਠੀਕ ਹੈ ਜੀ, ਇੱਕ ਇਹ ਮਹਿੰਦੀ ਗ੍ਰੀਨ ਕਲਰ ਹੈ ਜੀ। ਤਿੰਨੋਂ ਕਲਰ ਬਹੁਤ ਸੋਹਣੇ ਆ। ਹਾਂਜੀ, ਬਰਬਰੀ ਦੇ ਵਿੱਚ ਆ ਗਿਆ ਜੀ। ਪ੍ਰਾਈਸ ਸੇਮ ਰਹੇਗਾ ਜੀ, ਬਾਰਾਂ ਸੌ ਰੁਪਏ। ਇਹ ਬਰਬਰੀ ਦੇ ਵਿੱਚ ਹੈ ਜੀ, ਬਿਲਕੁਲ ਸੌਫਟ ਵਾਲਾ ਬਰਬਰੀ ਹੈ ਜੀ, ਖੜਮੇ ਵਾਲਾ ਬਰਬਰੀ ਨਹੀਂ ਹੈ। ਜਿਹੜਾ ਖੜਮਾ ਜਿਹਾ ਰਹਿੰਦਾ ਉਹ ਬਰਬਰੀ ਨਹੀਂ ਜੀ ਹੈ, ਇਹ ਸੌਫਟ ਵਾਲਾ ਬਰਬਰੀ ਪਿਓਰ ਦੇ ਵਿੱਚ ਹੈ ਜੀ। ਇਹ ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਮਹਿੰਦੀ ਗ੍ਰੀਨ ਦੇ ਵਿੱਚ ਇਦਾਂ ਦੀ ਬਾਟਮ ਰਹੇਗੀ ਜੀ ਪਲੇਨ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ।
ਪੰਖੀ ਕਲਰ ਜੋਰਜੱਟ ਦੇ ਵਿੱਚ ਹੈ, ਇਹ ਵੀ ਪ੍ਰਿੰਟ ਬਹੁਤ ਵਧੀਆ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਵੀ। ਜਿਵੇਂ ਡਾਰਕ ਕਲਰ ਹੈ ਜੀ, ਉਦਾਂ ਦੀ ਬਾਟਮ ਰਹੇਗੀ ਜੀ। ਇਹ ਬਾਟਮ ਰਹੇਗੀ ਜੀ। ਇਹ ਵੀ ਪ੍ਰਿੰਟ ਬਹੁਤ ਵਧੀਆ ਹੈ ਜੀ, ਬਣ ਕੇ ਬਹੁਤ ਸੋਹਣੇ ਲੱਗਦੇ ਆ ਜੀ ਇਹ ਪ੍ਰਿੰਟ। ਹਾਂਜੀ, ਇੱਕ ਪਿਆਜੀ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ, ਇਹ ਪ੍ਰਿੰਟ ਰਹੇਗਾ ਜੀ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਹਾਂਜੀ, ਮਸਟਰਡ ਕਲਰ, ਇਹਦੇ ਵਿੱਚ ਵੀ ਬਹੁਤ ਸੋਹਣਾ ਵਰਕ ਹੈ ਜੀ। ਪਿਓਰ ਜੋਰਜੱਟ ਦੇ ਵਿੱਚ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ। ਠੀਕ ਹੈ ਜੀ, ਇਦਾਂ ਦੀ ਬਾਟਮ ਰਹੇਗੀ ਜੀ ਇਹਦੇ ਨਾਲ। ਬਹੁਤ ਸੋਹਣਾ ਕੰਟਰਾਸਟ ਹੈ ਜੀ, ਵਿਦਆਊਟ ਦੁਪੱਟੇ ਤੋਂ ਹੈ। ਪ੍ਰਾਈਸ ਸਾਢੇ ਚੌਦਾਂ ਸੌ ਹੈ ਜੀ ਇਹਦਾ ਤੇ ਇਹ ਪਿਓਰ ਜੋਰਜੱਟ ਦੇ ਵਿੱਚ ਹੈ ਜੀ ਇਹ। ਹਾਂਜੀ, ਤੇ ਪ੍ਰਿੰਟ ਹੈ ਜੀ, ਇਹ ਵਿਸਕੋਸ ਦੇ ਵਿੱਚ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਥ੍ਰੀ ਡੀ ਪ੍ਰਿੰਟ ਹੈ ਜੀ ਇਹ, ਡਿਜੀਟਲ ਪ੍ਰਿੰਟ ਦੇ ਵਿੱਚ। ਕਲਰ ਵੀ ਬਹੁਤ ਪਿਆਰਾ, ਵੱਡੇ ਫਲਾਵਰਾਂ ਦੇ ਵਿੱਚ ਪੂਰਾ ਸੂਟ ਹੈ ਜੀ ਇਹ, ਸੇਮ ਪ੍ਰਿੰਟ ਦੇ ਵਿੱਚ। ਹਾਂਜੀ, ਤੇ ਕਲਰ ਹੈ ਜੀ ਇਹਦੇ ਵਿੱਚ, ਦੋ ਕਲਰ ਹੈ ਜੀ, ਦੋ ਹੀ ਕਲਰ ਬਹੁਤ ਪਿਆਰੇ, ਬਹੁਤ ਵਧੀਆ ਕਲਰ ਨੇ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।